ਖੰਘ ਜ਼ੁਕਾਮ ਕਾਫੀ ਜ਼ਿਆਦਾ ਹੋ ਗਿਆ ਸੀ ਇਹਨਾਂ ਨੂੰ, ਸਾਹ ਵੀ ਬਹੁਤ ਔਖਾ ਹੁੰਦਾ ਸੀਗਾ ਖੰਘ ਜ਼ੁਕਾਮ ਕਰਕੇ। ਤਾਂ ਇਹਨਾਂ ਨੇ ਰੋ ਰੋ ਕੇ ਪਰਮੇਸ਼ਰ ਦੇ ਅੱਗੇ ਪ੍ਰੇਅਰ ਕੀਤੀ ਤਾਂ ਪਰਮੇਸ਼ਵਰ ਨੇ ਛੂ ਕੇ ਉਸੇ ਟਾਈਮ ਇਹਨਾਂ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ।
ਹਾਲੇਲੂਇਆ, ਯੀਸ਼ੂ ਦੇ ਨਾਮ ਨੂੰ ਮਹਿਮਾ ਮਿਲੇ।
ਔਰ ਇਹਨਾਂ ਦੀ ਦੂਜੀ ਗਵਾਹੀ ਹੈ ਕਿ ਇਹਨਾਂ ਦੀ ਕਮਰ ਦੇ ਵਿੱਚ ਕਾਫੀ ਜ਼ਿਆਦਾ ਦਰਦ ਸੀਗਾ, ਤਾਂ ਇਹਨਾਂ ਨੇ ਮਸਹ ਕੀਤਾ ਹੋਇਆ ਤੇਲ ਆਪਣੀ ਕਮਰ ਦੇ ਉੱਪਰ ਲਾਇਆ ਤਾਂ ਪਰਮੇਸ਼ਵਰ ਨੇ ਛੂ ਕੇ ਇਹਨਾਂ ਨੂੰ ਉਸੇ ਟਾਈਮ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹਨਾਂ ਦੀ ਇੱਕ ਗਵਾਹੀ ਹੋਰ ਹੈ ਕਿ ਇਹਨਾਂ ਦਾ ਮੋਬਾਈਲ ਫੋਨ ਉਹ ਪਾਣੀ ਦੇ ਵਿੱਚ ਡਿੱਗ ਗਿਆ ਸੀਗਾ, ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਪ੍ਰੇਅਰ ਕਰਵਾਈ ਉਸ ਫੋਨ ਦੇ ਲਈ, ਤਾਂ ਉਹ ਫੋਨ ਇਹਨਾਂ ਦਾ ਚੱਲ ਪਿਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਸ਼ਿੰਦਰ ਕੌਰ ਲਾੜ ਬੰਜਾਰੇ ਤੋਂ। ਸੋ ਇਹ ਆਪਣੀ ਗਵਾਹੀ ਆਪਣੇ ਨਾਲ ਖੁਦ ਸ਼ੇਅਰ ਕਰਨਗੇ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਹਰ ਇੱਕ ਆਤਮਾ ਦੇ ਹੋਕੇ ਵਿੱਚ ਨੱਚਿਆ ਕਰੋ। ਧੰਨਵਾਦ, ਤੁਹਾਨੂੰ ਬਹੁਤ ਜ਼ਿਆਦਾ ਸਾਮਰਥ ਮਿਲੂਗੀ। ਹਾਲੇਲੂਇਆ, ਧੰਨਵਾਦ ਹੋ ਮੇਰੇ ਪ੍ਰਭੂ ਜੀ। ਮੇਰੀ ਗਵਾਹੀ ਹੈ, ਮੈਨੂੰ ਪਹਿਲਾਂ ਵਾਲੀ ਪ੍ਰੋਬਲਮ ਥੋੜੀ ਜਿਹੀ ਫੇਰ ਹੋ ਗਈ ਸੀ। ਮੇਰੀ ਬੇਟੀ ਵੀ ਲੜਨ ਲੱਗ ਗਈ, ਮੇਰੇ ਘਰ ਵਾਲਾ ਵੀ ਲੜਨ ਲੱਗ ਗਿਆ। ਕਹਿੰਦੇ, "ਸਿੰਦਰੇ, ਤੂੰ ਵੀ ਉਹ ਕਰਦੇ, ਪ੍ਰਭੂ ਤੇ ਵੀ ਵਿਸ਼ਵਾਸ ਰੱਖ, ਤੁਸੀਂ ਰਿਪੋਰਟਾਂ ਵੀ ਜ਼ਰੂਰੀ ਕਰਵਾ।" ਤੇ ਮੈਂ ਮਨ ਦੁਖੀ ਨਾਲ ਗਈ, ਕੱਲ ਪ੍ਰਾਰਥਨਾ ਕਰਕੇ ਸਮਾਣੇ ਗਈ। ਮੈਂ ਗਈ ਤਾਂ ਮੈਂ ਮਨ ਦੁਖੀ ਨਾਲੇ ਗਈ ਸੀ। ਮੈਂ ਕਿਹਾ, ਪ੍ਰਭੂ ਜਾਣਦਾ ਮੇਰੀ ਗਵਾਹੀ, ਮੈਂ ਨਹੀਂ ਚੱਲ ਤੁਹਾਡੇ ਕਹੇ ਤੋਂ ਵਗ ਜਾਂਦੀ ਹਾਂ। ਹੈਲੋ। ਤੇ ਮੈਂ ਬਾਗੀ ਤੇ ਉੱਥੇ ਨੇ ਪਰਚੀ ਵੀ ਲਿਖਤੀ, ਸਾਰਾ ਕੁਝ ਕਰਤਾ। 50 ਜਣੇ ਸੀਗੇ, ਸਾਰਿਆਂ ਦੀ ਦਵਾਈ ਦੇ ਦੇ ਕੇ ਤੋਰੀ ਗਈ। ਜਦੋਂ ਮੇਰੀ ਵਾਰੀ ਆਈ, ਬੁਲਾਇਆ ਮੈਨੂੰ, ਉਦੋਂ ਐਮਰਜੈਂਸੀ ਪੈ ਗਈ ਨਰਸ ਨੂੰ। ਕਹਿੰਦੇ ਵੀ ਕੱਲ ਨੂੰ ਆਇਓ, ਅੱਜ ਤਾਂ ਮੈਂ ਆ ਨਹੀਂ ਸਕਦੀ। ਮੈਨੂੰ ਬੜਾ ਸ਼ੁਕਰ ਮਨਾਇਆ, ਨਹੀਂ ਤਾਂ ਅਗਲਾ ਕਹਿੰਦਾ ਮੈਂ ਵੇਟ ਕਰੀ ਜਾਂਦੀ ਹਾਂ ਕਦੀ ਵੀ ਸਵੇਰ ਦੀ ਆ ਰਹੀ ਹਾਂ, ਮੈਂ ਵੇਟ ਕਰੀ ਜਾ ਰਹੀ ਹਾਂ ਵੀ ਮੇਰੀ ਗਵਾਹੀ ਵੀ ਮੈਂ ਵੀ ਜਾ ਨਹੀਂ ਰਹੀ ਵੀ ਕੀ ਗੱਲ, ਮੈਨੂੰ ਕੱਲ ਨੂੰ ਕਹਿਤਾ। ਮੈਨੂੰ ਬਹੁਤ ਚਾਅ ਚੜਿਆ, ਮੈਂ ਕੱਲ ਨੂੰ ਮੈਂ ਪ੍ਰਭੂ ਦੇ ਘਰ ਜਾਣਾ, ਮੇਰਾ ਰੋਗ ਉੱਥੇ ਹੀ ਟੁੱਟ ਜਾਣਾ। ਅੱਜ ਮੈਂ ਨੱਚ ਨੱਚ ਕੇ ਦੇਖੋ ਪ੍ਰਭੂ ਦੇ ਮੂਹਰੇ ਕਿੰਨਾ ਮੈਨੂੰ ਉੱਠਿਆ ਵੀ ਨਹੀਂ ਜਾ ਰਿਹਾ ਸੀ। ਮੈਨੂੰ ਹੋ ਗਏ 2 ਹਫ਼ਤੇ ਬਿਮਾਰ ਹੋਏ ਨੂੰ, ਪਰ ਮੈਂ ਧੰਨਵਾਦ ਆ ਪ੍ਰਭੂ ਦਾ, ਧੰਨਵਾਦ ਕਰਦੀ ਹਾਂ, ਮੈਨੂੰ ਸੰਭਾਲ ਕੇ ਰੱਖਿਆ ਹੋਇਆ, ਮੇਰੇ ਵਿਸ਼ਵਾਸ ਨੂੰ ਹੋਰ ਤਕੜਾ ਬਣਾਇਆ ਹੋਇਆ। ਧੰਨਵਾਦ। ਮੈਂ ਇੱਕ ਇਹ ਕਹਿ ਰਹੀ ਹਾਂ, ਜਦੋਂ ਵੀ ਕਿਸੇ ਨਾਲੋਂ ਟੁੱਟ ਜੇ, ਕੋਈ ਧੀ ਪੁੱਤ ਟੁੱਟ ਜੇ ਜਾਂ ਕੋਈ ਭੈਣ ਭਾਈ ਟੁੱਟ ਜੇ, ਉਹਨੂੰ ਮਹਿਸੂਸ ਨਹੀਂ ਕਰਨਾ ਚਾਹੀਦਾ। ਆਪਣਾ ਜਿੰਦਾ ਖੁਦਾ ਹੈ ਨਾ, ਸਾਰੇ ਦੁੱਖ ਆਪਾਂ ਉਹਨੂੰ ਦੱਸੀਏ। ਮੈਂ ਪਹਿਲਾਂ ਬਹੁਤ ਰੋਂਦੀ ਹੁੰਦੀ ਸੀ, ਮੇਰੇ ਧੀ ਪੁੱਤ ਪਰਾਂ ਹੋ ਗਏ, ਮੇਰੇ ਸਾਰੇ ਪਰਾਂ ਹੋ ਗਏ, ਵੀ ਮੇਰਾ ਕੋਈ ਵੀ ਨਹੀਂ ਹੈਗਾ। ਮੇਰਾ ਮਾਂ ਬਾਪ ਵੀ ਮੈਥੋਂ ਬਚਪਨ ਦੀ ਉਹ ਖੋਹ ਲਏ ਰੱਬ ਨੇ। ਮੈਂ ਇਹਨੂੰ ਬਹੁਤ ਕਹਿੰਦੀ ਹੁੰਦੀ ਸੀ, ਕੋਸਦੀ ਹੁੰਦੀ ਸੀ ਰੱਬ ਨੂੰ ਵੀ ਰੱਬਾ, ਤੈਂ ਮੈਥੋਂ ਸਾਰਾ ਕੁਝ ਲੈ ਲਿਆ, ਮੇਰੇ ਭਾਈ ਵੀ ਲੈ ਲਏ, ਮੇਰੇ ਮਾਂ ਬਾਪ ਵੀ ਲੈ ਲਏ, ਮੈਂ ਘਰ ਜਮਾਈ ਰਹਿ ਰਹੀ ਹਾਂ, ਵੀ ਮੇਰੇ ਕੋਲ ਕੁਝ ਨਹੀਂ ਹੈਗਾ। ਮੈਂ ਜਦੋਂ ਤਿਉਹਾਰ ਆਉਣੇ, ਹੋਰ ਆਉਣਾ, ਮੈਨੇ ਰੋਣਾ। ਮੈਂ ਕਹਿੰਦੀ ਲੋਕਾਂ ਦੇ ਰੱਖੜੀਆਂ ਬੰਨ੍ਹਦੇ ਨੇ, ਲੋਕਾਂ ਦੇ ਲਵੇ ਆਉਂਦੇ ਨੇ, ਇਹ ਸਾਰੇ ਕਹਿੰਦੇ ਨੇ ਵੀ ਮੇਰੇ ਮਾਂ ਬਾਪ ਆਉਂਦੇ ਨੇ। ਮੈਂ ਵੀ ਕਹਿੰਦੀ ਹੁੰਦੀ ਮੇਰੀ ਮਾਂ ਵੀ ਆਵੇ, ਹਨਾ। ਪਰ ਮੇਰਾ ਹੁਣ ਖੁਦਾ, ਮੇਰਾ ਪ੍ਰਭੂ ਆ, ਮੇਰੇ ਭੈਣ ਭਾਈ ਇੰਨੇ ਆ, ਮੇਰੀਆਂ ਮਾਵਾਂ, ਭੈਣਾਂ, ਸਾਰੇ ਮੇਰੇ ਵੀਰ ਇੰਨੇ ਦਿੱਤੇ ਮੈਨੂੰ। ਮੈਂ ਧੰਨਵਾਦ ਕਰਦੀ ਆ ਪ੍ਰਭੂ ਦਾ ਵੀ ਅੱਜ ਮੈਨੂੰ ਕੋਈ ਸ਼ੈ ਦੀ ਘਾਟ ਨਹੀਂ। ਤੇ ਮੈਂ ਰਹੀ ਧੀ ਪੁੱਤਾਂ ਦੀ ਗੱਲ, ਜੇ ਅੱਜ ਮੇਰੇ ਧੀ ਪੁੱਤ ਆਉਂਦੇ, ਸ਼ਾਇਦ ਮੈਂ ਇੱਥੇ ਨਾ ਹੋਣੀ ਸੀ। ਜੇ ਮੇਰੇ ਧੀ ਪੁੱਤ ਅੱਜ ਮੇਰੇ ਨਾਲ ਹੁੰਦੇ ਤਾਂ ਮੈਂ ਇੱਥੇ ਨਹੀਂ ਹੋਣਾ ਸੀ। ਅੱਜ ਮੈਂ ਉਲਝਿਆ ਰਹਿਣਾ ਸੀਗਾ ਵਿੱਚ। ਮੇਰੇ ਪੋਤਾ ਪੋਤੀ ਨੇ, ਮੇਰੇ ਨੂੰਹਾਂ ਨੇ, ਮੇਰੇ ਕੰਮਾਂ ਦੇ ਵਿੱਚ ਹੀ ਉਹ ਰਹਿਣਾ। ਮੈਂ ਕਹਿੰਦੀ ਹਾਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ, ਮੈਨੂੰ ਜੁਦਾ ਕੀਤਾ, ਮੈਨੂੰ ਇਕੱਲਾ ਕੀਤਾ। ਮੈਂ ਮੇਰੇ ਪ੍ਰਭੂ ਜੀ ਦੇ ਵਿੱਚ ਮੈਂ ਉਹਦੀ ਬੰਦਗੀ ਕਰਦੀ ਰਹਾਂ। ਧੰਨਵਾਦ। Hallelujah.
Hallelujah. Hallelujah.
Hallelujah.
Yes, Lord.
Hallelujah.
Yes.
ਧੰਨਵਾਦ ਜੀ, ਯੈਸ। ਹਾਲੇਲੂਇਆ। ਧੰਨਵਾਦ।
ਧੰਨਵਾਦ ਯੀਸ਼ੂ।
ਯੈਸ, ਓ ਮੇਰੇ ਖੁਦਾ, ਧੰਨਵਾਦ।
ਹਾਲੇਲੂਇਆ।
ਹਾਲੇਲੂਇਆ।
ਸੋ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਪਵਨ ਕੁਦਨੀ ਹੈਡ ਤੋਂ। ਭੈਣ ਪਵਨ ਕੁਦਨੀ ਹੈਡ ਤੋਂ। ਸੋ ਇਹਨਾਂ ਦੀ ਗਵਾਹੀ ਇਹ ਹੈ ਕਿ ਜਦੋਂ ਰੱਬ ਦੇ ਦਾਸ ਪਿਛਲੇ ਤੋਂ ਪਿਛਲੇ ਸੰਡੇ ਹੀਲਿੰਗ ਪ੍ਰੇਅਰ ਕਰ ਰਹੇ ਸੀ, ਤਾਂ ਉਹਨਾਂ ਨੂੰ ਪਵਿੱਤਰ ਆਤਮਾ ਨੇ ਗਵਾਹੀ ਕੀਤਾ ਸੀਗਾ ਕਿ ਪਰਮੇਸ਼ਵਰ ਕਿਸੇ ਨੂੰ ਸਾਧਨ ਦੇਣ ਜਾ ਰਿਹਾ ਹੈ। ਹਾਲੇਲੂਇਆ। ਸੋ ਗਵਾਹੀ ਇਹਨਾਂ ਨੇ ਰਿਸੀਵ ਕੀਤੀ, ਇਹਨਾਂ ਨੂੰ ਪਰਮੇਸ਼ਵਰ ਨੇ ਸਕੂਟਰੀ ਦੀ ਆਸ਼ੀਸ਼ ਦਿੱਤੀ ਹੈ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਜਸਵੰਤ ਕੌਰ ਚੂੜਪੁਰ ਤੋਂ। ਸੋ ਇਹਨਾਂ ਦੀ ਗਵਾਹੀ ਇਹ ਆ ਕਿ ਇਹਨਾਂ ਦਾ ਬੇਟਾ ਮਸ਼ੀਨ ਲੈ ਕੇ ਗਿਆ ਸੀਗਾ ਸਰਸੇ ਕੋਲ, ਤਾਂ ਰਸਤੇ ਵਿੱਚ ਫਤਿਹਾਬਾਦ ਦੇ ਕੋਲ ਕਹਿੰਦੇ ਮੇਰੇ ਬੇਟੇ ਦੀ ਮਸ਼ੀਨ ਉਹ ਖਰਾਬ ਹੋ ਗਈ, ਇੱਕ ਸੁਨਸਾਨ ਜਗ੍ਹਾ ਦੇ ਉੱਤੇ ਖੜ ਗਈ, ਜਿੱਥੇ ਆਲੇ ਦੁਆਲੇ ਕੋਈ ਘਰ ਵੀ ਨਹੀਂ ਸੀ, ਕੋਈ ਇਨਸਾਨ ਵੀ ਨਹੀਂ ਸੀਗਾ, ਬਿਲਕੁਲ ਸੁਨਸਾਨ ਸੀਗਾ, ਜੰਗਲ ਵਾਂਗੂ। ਕਹਿੰਦੇ ਮੇਰੇ ਬੇਟੇ ਨੇ ਮੈਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਕਰਕੇ ਆਹ ਪ੍ਰੋਬਲਮ ਹੋ ਗਈ ਆ, ਮਸ਼ੀਨ ਖੜ ਗਈ ਆਪਣੀ। ਤਾਂ ਮਾਤਾ ਨੇ ਉਸੇ ਰਾਤ ਉਸੇ ਟਾਈਮ ਗੋਡੇ ਟੇਕ ਕੇ ਪਰਮੇਸ਼ਵਰ ਦੇ ਅੱਗੇ ਪ੍ਰੇਅਰ ਕੀਤੀ ਔਰ ਸਵੇਰੇ ਰੱਬ ਦੇ ਦਾਸ ਤੋਂ ਪ੍ਰੇਅਰ ਕਰਵਾਈ ਤਾਂ ਮਸ਼ੀਨ ਸਹੀ ਹੋਈ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
ਅਗਲੀ ਗਵਾਹੀ ਹੈ ਭੈਣ ਨੀਤਾ ਸਧਾਣੀ ਤੋਂ। ਇਹਨਾਂ ਦੀ ਗਵਾਹੀ ਹੈ ਕਿ ਪਿਛਲੇ ਸੰਡੇ ਰੈਵਰੈਂਡ ਦਾਸ ਜਦੋਂ ਹੀਲਿੰਗ ਪ੍ਰੇਅਰ ਕਰ ਰਹੇ ਸੀਗੇ, ਤਾਂ ਉਸ ਸਮੇਂ ਰੈਵਰੈਂਡ ਦਾਸ ਨੂੰ ਗਵਾਹੀ ਹੋਈ ਸੀ ਕਿ ਪਰਮੇਸ਼ਵਰ ਕਿਸੇ ਦਾ ਕੰਨ ਠੀਕ ਕਰਨ ਜਾ ਰਿਹਾ ਹੈ। ਤਾਂ ਉਹ ਗਵਾਹੀ ਇਹਨਾਂ ਲਈ ਸੀ, ਇਹਨਾਂ ਨੇ ਰਿਸੀਵ ਕੀਤੀ, ਇਹਨਾਂ ਦਾ ਕੰਨ ਬਿਲਕੁਲ ਠੀਕ ਹੋਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
ਹਾਲੇਲੂਇਆ।
ਔਰ ਅਗਲੀ ਗਵਾਹੀ ਇਹਨਾਂ ਦੀ ਇਹ ਹੈ ਕਿ ਇਹਨਾਂ ਦਾ ਜੋ ਬੇਟਾ ਛੋਟਾ ਜਿਹਾ ਗੋਦੀ ਚੱਕਿਆ ਹੋਇਆ, ਉਹ ਕਾਫੀ ਜ਼ਿਆਦਾ ਬਿਮਾਰ ਹੋ ਗਿਆ ਸੀਗਾ। ਤਾਂ ਇਹਨਾਂ ਨੇ ਆਪਣੇ ਬੇਟੇ ਦੇ ਲਈ ਰੈਵਰੈਂਡ ਦਾਸ ਤੋਂ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਇਹਨਾਂ ਦੇ ਬੇਟੇ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਹੈ ਭੈਣ ਜਸਵਿੰਦਰ ਕੌਰ ਕਾਸ਼ੀਪੁਰ ਤੋਂ। ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੇ ਪਤੀ ਕਿਸੇ ਰਿਸ਼ਤੇਦਾਰੀ 'ਚ ਗਏ ਹੋਏ ਸੀਗੇ, ਤਾਂ ਉੱਥੇ ਉਹਨਾਂ ਨੂੰ ਕਾਫੀ ਜ਼ਿਆਦਾ ਹਨੇਰਾ ਹੋ ਗਿਆ ਸੀ, ਲੇਟ ਹੋ ਗਏ ਸੀ ਤੁਰਨ ਕਨੀ, ਉਹ ਵਾਪਸ ਆਉਣਾ ਸੀ ਉਹਨਾਂ ਨੇ ਆਪਣੇ ਘਰੇ। ਪਰ ਇਹਨਾਂ ਨੇ ਜਦੋਂ ਪਾਸਟਰਨੀ ਜੀ ਤੋਂ ਪ੍ਰੇਅਰ ਕਰਵਾਈ, ਤਾਂ ਇਹਨਾਂ ਦੇ ਪਤੀ ਉੱਥੋਂ ਪ੍ਰੇਅਰ ਕਰਵਾ ਕੇ ਤੁਰੇ, ਤਾਂ ਰਸਤੇ ਦੇ ਵਿੱਚ ਆ ਕੇ ਤੇ ਚਰਚ ਦੇ ਵਿੱਚ ਰਾਤ ਗੁਜ਼ਾਰੀ ਉਹਨਾਂ ਨੇ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ, ਕਿਉਂਕਿ ਸਭ ਨੂੰ ਇਹ ਗੱਲ ਧਿਆਨ 'ਚ ਰੱਖਣੀ ਚਾਹੀਦੀ ਕਿ ਜਦੋਂ ਕਿਤੋਂ ਘਰੋਂ ਜਾਣਾ ਜਾਂ ਕਿਤੋਂ ਵੀ ਤੁਰਨਾ, ਸਫ਼ਰ ਜਿੱਥੋਂ ਵੀ ਸ਼ੁਰੂ ਕਰਨਾ, ਉੱਥੇ ਪਰਮੇਸ਼ਵਰ ਦੀ ਪ੍ਰਾਰਥਨਾ ਕਰਕੇ ਹਮੇਸ਼ਾ ਆਪਣੇ ਸਫ਼ਰ ਦੀ ਸ਼ੁਰੂਆਤ ਕਰਨੀ ਆ। ਹਾਲੇਲੂਇਆ। ਔਰ ਅਗਲੀ ਗਵਾਹੀ ਆ ਭੈਣ ਕਮਲਾ ਦੇਵੀ ਨਵੇਂ ਗਾਓਂ ਤੋਂ। ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੀ ਬੇਟੀ ਹੈ ਇੱਕ, ਉਹ ਪਿੱਛੇ ਸੇਵਾਦਾਰ ਭੈਣਾਂ ਦੇ ਵਿੱਚ ਹੁੰਦੇ ਨੇ, ਬੈਠੇ ਹੁੰਦੇ ਆ ਚੇਅਰ ਤੇ, ਨਾਮ ਨੋਟ ਕਰਦੇ ਆ। ਤਾਂ ਉਹਨਾਂ ਦੀ ਬੇਟੀ ਨੂੰ ਕੋਈ ਸ਼ੈਤਾਨ ਦਾ ਚੱਕਰ ਹੋ ਗਿਆ ਸੀ ਰਾਤ, ਤਾਂ ਇਹਨਾਂ ਨੇ ਰੈਵਰੈਂਡ ਦਾਸ ਤੋਂ ਆਪਣੀ ਬੇਟੀ ਦੇ ਲਈ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਇਹਨਾਂ ਦੀ ਬੇਟੀ ਨੂੰ ਆਜ਼ਾਦ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆ ਭੈਣ ਨੀਤਾ ਦਲੋਲੀ ਤੋਂ। ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦਾ ਬੇਟਾ ਹੈਗਾ ਇੱਕ, ਤਾਂ ਇਹਨਾਂ ਦੇ ਬੇਟੇ ਦਾ ਲੀਵਰ ਕਾਫੀ ਜ਼ਿਆਦਾ ਖਰਾਬ ਹੋ ਗਿਆ ਸੀ। ਉਹ ਮਸ਼ੀਨ ਤੇ ਗਏ ਹੋਏ ਸੀ ਲੈ ਕੇ ਸੀਜ਼ਨ ਲਾਉਣ, ਤਾਂ ਉੱਥੇ ਉਹਨਾਂ ਨੇ ਰਿਪੋਰਟਾਂ ਵਗੈਰਾ ਕਰਾਈਆਂ, ਤਾਂ ਰਿਪੋਰਟਾਂ 'ਚ ਲੀਵਰ ਬਿਲਕੁਲ ਖਰਾਬ ਆਇਆ, ਸੋਜ ਆਈ, ਇਨਫੈਕਸ਼ਨ ਆਈ ਲੀਵਰ ਦੇ ਵਿੱਚ, ਕਿਉਂਕਿ ਉਹ ਕਾਫੀ ਜ਼ਿਆਦਾ ਡਰਿੰਕ ਕਰਦੇ ਸੀ ਪਹਿਲਾਂ। ਤਾਂ ਇਹਨਾਂ ਨੇ ਰੈਵਰੈਂਡ ਦਾਸ ਤੋਂ ਆਪਣੇ ਬੇਟੇ ਦੇ ਲਈ ਪ੍ਰੇਅਰ ਕਰਵਾਈ ਕਿ ਮੇਰਾ ਬੇਟਾ ਸ਼ਰਾਬ ਵੀ ਛੱਡ ਜਾਏ ਔਰ ਜੋ ਲੀਵਰ ਦੀ ਪ੍ਰੋਬਲਮ ਆ ਉਹ ਵੀ ਬਿਲਕੁਲ ਠੀਕ ਹੋ ਜਾਏ। ਤਾਂ ਪਰਮੇਸ਼ਵਰ ਨੇ ਛੂ ਕੇ ਉਸੇ ਟਾਈਮ ਉਹਨਾਂ ਦੇ ਲੀਵਰ ਦੀ ਪ੍ਰੋਬਲਮ ਨੂੰ ਠੀਕ ਕੀਤਾ ਔਰ ਸ਼ਰਾਬ ਛੱਡੀ ਨੂੰ ਉਹਨਾਂ ਨੂੰ 4-5 ਮਹੀਨੇ ਹੋ ਗਏ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਦੂਜੀ ਗਵਾਹੀ ਇਹਨਾਂ ਦੀ ਇਹ ਹੈਗੀ ਕਿ ਪਿਛਲੇ ਸਮੇਂ ਇਹਨਾਂ ਦੇ ਘਰ ਦੇ ਕਾਫੀ ਜੀ ਇਹਨਾਂ ਤੋਂ ਵਿਛੜ ਗਏ ਸੀਗੇ, ਤਾਂ ਉਸ ਦੁਨੀਆ ਤੋਂ ਚਲਾਣੇ ਕਰ ਗਏ ਸੀਗੇ, ਤਾਂ ਇਹਨਾਂ ਦਾ ਮਨ ਕਾਫੀ ਜ਼ਿਆਦਾ ਭਟਕਦਾ ਰਹਿੰਦਾ ਸੀ, ਬਹੁਤ ਜ਼ਿਆਦਾ ਮਨ ਇਹਨਾਂ ਦਾ ਦੁਖੀ ਰਹਿੰਦਾ ਸੀਗਾ। ਤਾਂ ਇਹ ਰੱਬ ਦੇ ਦਾਸ ਤੋਂ ਪ੍ਰੇਅਰ ਕਰਾਉਂਦੇ ਰਹੇ, ਤਾਂ ਪਰਮੇਸ਼ਵਰ ਨੇ ਇਹਨਾਂ ਨੂੰ ਸੱਚੀ ਸ਼ਾਂਤੀ ਦਿੱਤੀ, ਕਿਉਂਕਿ ਸਾਡਾ ਪ੍ਰਭੂ ਯਿਸੂ ਸ਼ਾਂਤੀ ਦਾ ਰਾਜਕੁਮਾਰ ਹੈ। ਇਸ ਲਈ ਸਾਨੂੰ ਸੱਚੀ ਸ਼ਾਂਤੀ ਕੌਣ ਦੇ ਸਕਦਾ? ਸਿਰਫ ਸਾਡਾ ਪਰਮੇਸ਼ਵਰ, ਹੋਰ ਕੋਈ ਸਾਨੂੰ ਇੱਥੇ ਸੱਚੀ ਸ਼ਾਂਤੀ ਨਹੀਂ ਦੇ ਸਕਦਾ। ਤਾਂ ਇਹਨਾਂ ਦੇ ਮਨ ਨੂੰ ਸਕੂਨ ਮਿਲਿਆ, ਸ਼ਾਂਤੀ ਮਿਲੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹ ਸੀ ਅੱਜ ਦੀਆਂ ਗਵਾਹੀਆਂ। ਸੋ ਆਪਣੇ ਵਿਚਕਾਰ ਇੱਕ